ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੱਬਣ ਵੈੜ ਦਿਖਾਉਣੀ ਆ, ਸੂਣ ਨੂੰ ਹਾਜ਼ਰ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ ਗੱਲ ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ।
ਠੀਕ ਆ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਹਨਾ?
ਤਹਿਸੀਲ ਹਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਗੇ ਬਰਨਾਲੇ ਵਾਲੇ ਰੋਡ ਦੇ ਉੱਪਰ ਹੀ ਆਪਾਂ।
ਠੀਕ ਆ, ਵੱਡੇ ਹਾਈਵੇ ਦੇ ਉੱਤੇ ਵਾਲੀਆਂ ਬਾਈਆਂ ਦਾ ਘਰ ਹੈਗਾ, ਬਰਨਾਲੇ ਵਾਲੇ ਪਾਸੇ ਆਉਂਦੇ ਜਮਾ ਪਹਿਲਾ ਘਰ ਆ ਹਨਾ?
ਹਾਂ, ਪਹਿਲਾ ਘਰ ਆ ਜੀ।
ਮੋਬਾਈਲ ਨੰਬਰ ਵੀਰ ਜੀ?
9872372412 ਜੀ।
98723 72412।
72412 ਜੀ। ਹਾਂਜੀ।
ਜਿਹੜੀ ਆਪਾਂ ਇਹ ਬੈੜ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ?
ਇਹ ਪਹਿਲਾ ਸੂਆ ਜੀ, ਚਾਰ ਦੰਦ ਆ ਜੀ।
ਚਾਰ ਦੰਦ, ਪਹਿਲਾ ਸੂਆ ਤੇ ਰਾਜੀ ਵੱਡੀ ਵੱਡੀ ਪਲੀ ਬਹੁਤ ਜ਼ਿਆਦੇ ਆ ਹਨਾ?
ਹਾਂਜੀ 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 ਹਾਂ।
ਕਹਿ ਇੱਕ ਦਿਨ ਕੱਢਦੀ ਹੈ ਜੀ?
ਦਿਨ ਇਹਦੇ 11 ਤਰੀਕ ਨੂੰ ਪੂਰੇ ਆ ਜੀ।
ਅੱਛਾ, ਅਜੇ ਇਹਦੇ 3 ਦਿਨ ਬਾਕੀ ਪਏ ਆ।
ਬਾਕੀ ਪਏ ਆ।
ਪਹਿਲੇ ਸੂਏ ਆਪਾਂ ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਪਾ ਦੂਗੀ?
ਜੇ ਤਾਂ ਹੁੰਦਾ ਸਿਆਲ ਢਿੱਲੋਂ ਫਿਰ ਤਾਂ 30 ਤੋਂ ਵੀ ਬਾਹਰ ਪਾ ਦੇਣਾ ਸੀ। ਹੁਣ 25 26 ਕਿਲੋ ਆਪਾਂ ਨੂੰ ਬਾਕੀ ਦਿਸੀ ਵੀ ਜਾਂਦਾ ਲੇਵਾ ਪਾ ਦੂ।
ਠੀਕ ਹੈ, ਸੀਮਨ ਵਗੈਰਾ ਕਨਫਰਮ ਹੈਗਾ ਕੋਈ?
ਡੈਨਮਾਰਕ 40 116 ਦੀ ਆਪ ਆ ਇਹ, ਆਕਾਸ਼ਦੀਪ ਦਾ ਗਾਹਾਂ ਲੱਗਿਆ ਵਾ।
ਜੀ। ਤੋਰੀ ਫਿਰ ਬਾਹਰ ਨੂੰ। ਮੁੱਲ ਬੜੀ ਕੀ ਰੱਖਿਆ ਦਾ?
ਮੁੱਲ ਇੱਕ 20 ਕਰਦੇ ਆ, ਇੱਕ 17 ਦੀ ਦੇਣੀ ਹੀ ਦੇਣੀ ਆ ਕਿਲੋ।
ਠੀਕ ਹੈ, ਸੋ ਲੇਵਾ ਦੇਖੋ ਯਾਰ, ਕਿਆ ਬਾਤਾਂ, ਗੁਲਾਬੀ ਗੁਲਾਬੀ ਹਵਾਨਾ। ਤੇ ਇੱਕ ਚੀਜ਼ ਹੋਰ ਦੱਸ ਦਈਏ, ਹੱਥੀ ਚਵਾਈ ਦੇ ਵਿੱਚ ਵਹਿੜ ਆਉਂਦੀ ਆ, ਮਸ਼ੀਨ ਨਾਲ ਚੋਣਾ ਤੁਹਾਡੀ ਮਰਜ਼ੀ ਹੈ, ਜੇਕਰ ਮਸ਼ੀਨ ਨਹੀਂ ਹੈਗੀ ਹੱਥੀ ਚਵਾਈ ਵਾਲਾ ਥਣ ਆ। 1,17,000 ਦੀ ਵੀਰ ਕਹਿੰਦਾ ਦੇਣੀ ਆ, ਪਰ ਮੂੰਹੋਂ ਚਾਰ ਦੰਦ ਆ ਤੇ ਬੈੜ ਦੇ ਵਿੱਚ ਬਿਊਟੀ ਵਗੈਰਾ ਸਿਰੇ ਹੀ ਲੱਗਿਆ ਪਿਆ ਜਮਾ। ਸੋ ਥਣ ਦੇਖੋ ਯਾਰ ਹੱਥੀ ਚਵਾਈ ਵਾਲਾ, ਕਿਆ ਬਾਤਾਂ। ਤੇ ਆਕਾਸ਼ਦੀਪ ਦਾ ਲੱਗਿਆ ਹੋਇਆ ਇਹਦੇ ਸੀਮਨ, ਤੇ ਦਿਨ ਲੈਂਦੀ ਆ 3-4। ਤੇ ਕੋਈ ਔੜ ਵਗੈਰਾ ਕੋਈ ਡੱਲ ਤਾਂ ਨਹੀਂ ਕੋਈ?
ਨਾ ਨਾ, ਜਮਾਂ ਹੀ ਠੰਡੀ ਸੀਲ ਪੂਲ ਚੱਕ ਦਿੰਦੀ ਆ ਬਾਈ। ਜਦੋਂ ਹੱਥ ਫੇਰੇ
ਠੀਕ ਹੈ, ਠੀਕ ਆ, ਦੇਖ ਸਕਦੇ ਠੰਡੀ ਸੀਲ ਪੂਰੀ ਹੋ ਕੇ, ਹੱਥ ਵਗੈਰਾ ਜਿਵੇਂ ਮਰਜ਼ੀ ਫਿਰ ਚੱਲੋ ਹਨਾ ਵੀਰੇ।
ਜਿਵੇਂ ਮਰਜ਼ੀ, ਕੋਈ ਉਹ ਨਹੀਂ।
ਤੇ ਬਾਕੀ ਯਾਰ ਥਣ ਦੇਖੋ ਬੜਾ ਖਬਰਦਾਰ ਆ। ਤੇ 1.17 ਚ ਮਾਣ ਤਾਣ ਤਾਂ ਕਰ ਦਾਂਗੇ।
ਕਰ ਦਿਆਂਗੇ ਯਾਰ, ਕਰ ਦਿਆਂਗੇ, ਤੇਰੀ ਵੀਡੀਓ ਦੇਖ ਕੇ ਆਊ ਜਿਹੜਾ ਕਰ ਦਿਆਂਗੇ।
ਨੰਬਰ ਬੋਲ ਦੀ ਦੁਬਾਰੇ ਆਪਣਾ।
9872372412 ਜੀ।
9872372412, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
12, ਹਾਂਜੀ।
ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਹਾਂਜੀ।
ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।